ਰਹਿ ਗਈ। ਤੇ ਆਪਾਂ ਚਲੋ ਘਰੇ, ਕਾਰਤਿਕ ਦੇਖਦੇ ਹਾਂ ਕੀ ਕਰਦਾ ਪਿਆ। ਸੌਂ ਗਿਆ? ਚੱਲ ਕਾਰਤਿਕ ਸੌਂ ਗਿਆ। ਉਹ ਉੱਠ ਖੜਾ ਦੀਪ। ਹੋ, ਉੱਠ ਖੜਿਆ। ਇਹ ਟਰਾਲੀਆਂ ਭਰ ਕੇ ਲੰਘਦੀਆਂ ਇੱਥੋਂ ਦੀ ਤੇ ਲੰਘਣ ਨੂੰ ਥਾਂ ਨਹੀਂ ਹੁੰਦਾ। ਦੇਖਾਂ ਮਗਰੋਂ, ਮਗਰੋਂ ਦੇਖਾਂ, ਲੱਗਦਾ ਰੋਡ ਤੇ ਕਿਸੇ ਪਾਸੇ ਲੰਘ ਜੂ ਬੰਦਾ। ਹੈ ਕੋਈ ਸਾਈਡ ਮਿਲਦੀ ਨਹੀਂ, ਪਰ ਫਿਰ ਵੀ ਗਾਂਹ ਜਾ ਕੇ ਸਾਈਡ ਦੇ ਦਿੰਦੇ ਆ ਬੰਦੇ। ਕਈ ਹੁੰਦੇ ਜੋ ਪੂੰਗ ਵਾਲੇ, ਉਹ ਜਮਾਂ ਨਹੀਂ ਦਿੰਦੇ। ਤੇ ਇੱਧਰ ਸਾਡਾ ਡੋਗੀ ਬੈਠਾ ਹੈ ਤੇ ਮੋਟਰਸਾਈਕਲ ਵੀ ਖੜਾ ਹੈ। ਤੇ ਸਾਡੀ ਪਰਲੋ ਹੋ ਗਈ ਵਿਹਲਾ ਹੀ ਕੰਮ ਕਰਕੇ। ਇੱਧਰਲੀ ਚੀਜ਼ ਤੁਹਾਨੂੰ ਦਿਖਾਉਣਾ ਮੈਂ, ਤਗੜੀ ਹੈਗੀ। ਚਲੋ ਜੀ। ਤੇ ਸਾਡੇ ਘੋਟੇ ਦੀ ਸਬਜ਼ੀ ਵੇਖ ਕੇ ਹੋ ਗਈ ਕਿ ਨਹੀਂ ਹੋਈ ਅਜੇ? ਤੇ ਆਹ ਸਮਾਨ। ਸਬਜ਼ੀ ਬੀਜ ਰੱਖੀ ਹੈ, ਪਾਲਕ, ਘਰ ਦੀ ਪਾਲਕ, ਘਰ ਦੀ ਸਰੋਂ। ਮੈਨੂੰ ਲੱਗਦਾ ਹੋਊਗੀ ਉਹ ਤੇ ਜਦੋਂ ਹੁਣ ਨਾ ਨਾ ਹੁਣ ਕੈਮਰਾ, ਹੁਣ ਇਹ ਬੰਦਾ ਨਹਾ ਕੇ ਨਿਕਲਿਆ। ਤੂੰ ਕੁਛ ਮਰਜ਼ੀ ਕਰੀ ਜਾਈਂ। ਹਾਂ, ਹਾਂ।
10 ਰਿਪੋਰਟਾਂ ਮਾਰੂ ਮੈਂ ਫਿਰ, ਮੈਂ ਰਿਪੋਰਟਾਂ ਮਾਰ ਦੂੰਗਾ।
ਆਹ ਵੇਖੋ, ਇਹ ਢਿੱਡਲਾ ਹੈ ਬਹੁਤ। ਡੌਲੇ ਵੇਖ, ਡੌਲੇ, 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 ਢਿੱਡ ਵੀ ਨਾਲ।
ਢਿੱਡ ਵਿੱਚ ਖਿੱਚੇ ਤੋਂ ਵੀ ਨਹੀਂ ਖਿੱਚਿਆ ਜਾਂਦਾ।
ਹੈਂ?
ਹੁਣ ਤਾਂ ਵਿੱਚ ਖਿੱਚੇ ਤੋਂ ਵੀ ਨਹੀਂ ਖਿੱਚਿਆ ਜਾਂਦਾ।
ਅੱਛਾ। ਤੇ ਸਾਡੀ ਗਾਚੀ ਹੈ, ਭਾਂਡੇ ਟਿੰਡੇ ਲੈ ਕੇ ਤੁਰੀ ਫਿਰਦੀ ਹੈ। ਤੇ ਆਪਾਂ ਵੀ ਚੱਲਦੇ ਆ ਕੰਮ ਤੇ। ਆ ਰਿਹਾ ਆਪਣਾ ਬਾਈਕ। ਤੇ ਲਓ ਜੀ, ਹੁਣ ਆਪਾਂ ਚੱਲੇ ਘਰੇ, ਘੁੰਮ ਫਿਰ ਕੇ ਆ ਗਏ, ਦੂਜੇ ਘਰੋਂ ਆ ਗਏ। ਤੇ ਇੱਥੇ ਚੱਲੀ ਜਾਂਦਾ ਪਾਰਕ ਦਾ ਕੰਮ। ਤੇ ਦੋ ਬੈਠੇ ਹੈਗੇ, ਇਹ ਕੰਮ ਕਰੀ ਜਾਂਦੇ ਹੈਗੇ ਜ਼ਰੂਰ। ਤੇ ਚਲੋ ਜੀ, ਚੱਲਦੇ ਆ ਘਰੇ। ਪਾਰਕ ਬਣਦਾ ਇੱਥੇ, ਪਾਰਕ ਦਾ ਕੰਮ ਚੱਲ ਰਿਹਾ। ਤੇ ਵਿਹਲੇ ਟਾਈਮ 'ਚ ਵੀਡੀਓ ਬਣਾਵਾਂਗੇ ਸਾਰੀ। ਆਪਾਂ ਘਰੇ ਪਹੁੰਚ ਗਏ। ਤੇ ਇੱਧਰ ਮੇਰੀ ਮਾਤਾ ਲੱਗੀ ਵੀ ਸੇਬ ਲੈਣ। ਕੀ ਰੇਟ ਆ ਬਾਈ? 100 ਦੇ 2 ਕਿਲੋ। ਹਾਂ, 100 ਦੇ 2 ਕਿਲੋ। ਆਹ ਕੀ ਹੋਣਾ ਕੀ? ਏਕਮ।
ਤੇ ਵਧੀਆ ਮਿੱਠੇ ਸੇਬ, ਮੱਖੀ ਸੇਬ।
ਮੱਖੀ ਸੇਬ। ਸੇਬ ਵਧੀਆ ਕਹਿੰਦਾ, ਮੱਖੀ ਸੇਬ, ਮਿੱਠੇ ਸੇਬ। ਤੇ ਆਹ ਕਿੱਧਰੋਂ ਆਈ ਹੈ? ਇਹ ਵੀ ਗੁੱਸੇ ਹੋ ਕੇ ਆਈ ਲੱਗਦਾ ਜਿਵੇਂ।
ਕੋਈ ਗੁੱਸੇ ਹੋ ਕੇ ਨਹੀਂ ਆਈ, ਮੈਂ ਕਿਹਾ ਸਿਰ ਦੁਖੀ ਜਾਂਦਾ।
ਤੇ ਸਿਰ ਤਾਂ ਤੇਰਾ ਹੀ ਹੈ, ਕਿਹੜਾ ਬਗਾਨਾ ਹੈ? ਤੂੰ ਵੀ ਖਾਏਂਗੀ ਮੱਖੀ ਸੇਬ?
ਖਾਣਾ ਇਹਨਾਂ ਨੇ ਸਾਰਿਆਂ ਨੇ ਖਾਣਾ।
ਹੈ?
ਦੀਪੂ ਕੱਢ ਲਈ ਇਹਨੇ।
ਆ ਗਿਆ, ਆ ਗਿਆ, ਆ ਗਿਆ।
ਰੱਖ ਕੇ ਸਾਈਕਲ ਅੰਦਰ। ਅੰਦਰ ਰੱਖ, ਅੰਦਰ।
ਹੈਲੋ।
ਚੱਕ ਕੇ ਸਾਈਕਲ ਹੀ ਅੰਦਰ ਰੱਖ ਦੇ, ਚੱਕ ਕੇ ਸਾਈਕਲ ਮੈਂ ਲੈ ਕੇ ਜਾਊਂਗਾ ਚਾਹੇ ਮੈਨੂੰ ਭੂਈ ਸੀ ਪਹਿਲਾਂ ਚੱਕ ਲਿਆ ਅੱਜ ਨਾਨਕੇ ਘਰੋਂ ਸਾਈਕਲ ਚੱਕ ਲਿਆ।
ਲੈ ਗਿਆ ਸਾਈਕਲ ਹੀ ਤਾਂ ਗਈ।
ਕਿਉਂ ਡਰਾਈ ਜਾਂਦਾ ਚੋਰੀਆਂ ਨਾ ਡਰਾ ਇਹਨੂੰ।
ਲੈ ਬਈ, ਉਹ ਡਰਦਾ ਬਹੁਤ, ਸਾਈਕਲ ਹੀ ਚੱਕ ਲਿਆਂਦੀ।
ਚੱਲ ਮੈਂ ਕਿਹਾ ਘਰੇ ਵੜ ਦੇ, ਕਿਤੇ ਮਰਜ਼ੀ ਵੜ ਦੇ।
ਦੇਣੀ ਨਹੀਂ ਗੀ ਇਹ ਸਾਈਕਲ ਹੀ, ਦੇਣੀ ਨੀ ਇਹਨੂੰ। ਬਾਹਲਾ ਖਰਾਬ ਕਰਦਾ ਉਹ ਸਾਈਕਲ ਇਹਨਾਂ ਦਾ। ਚੱਕ, ਉਹ ਲੀੜਿਆਂ ਵਾਲਾ ਵੀ ਆ ਗਿਆ ਇੱਕ ਹੋਰ। ਇੱਥੇ ਤਾਂ ਹੀ ਕੰਮ ਚੱਲੀ ਜਾਂਦਾ। ਅੱਛਾ, ਲੀੜਿਆਂ ਵਾਲਾ।
ਕੀ ਰੇਟ ਆ ਮੰਮੀ ਸੇਬ ਦਾ?
ਦੇ ਦਾਂਗੇ ਤੈਨੂੰ।
ਸੇਬ ਮੱਖੀ ਵਾਲੇ ਰੇਟ ਹੈ।
100 ਕਿਲੋ ਨਹੀਂ।
5 ਕਿਲੋ ਲੈ ਲੈ।
200 ਦੇ 5 ਕਿਲੋ।
ਚੱਕ, ਆਫਰ ਕਰਤਾ।
200 ਦੇ 5 ਕਿਲੋ।
ਵੀਡੀਓ ਦੇ ਵਿੱਚ 5 ਕਿਲੋ ਜੋਖਾਂਗੇ ਅਸੀਂ।
ਕੋਈ ਨਾ, ਜੋਕ ਲਿਓ, 200 ਰੁਪਏ ਫੜਾ ਦਿਓ।
ਆ ਚੱਕ, ਉਹ ਵੀ ਵੈਲਿਡ ਹੈ।
ਮੈਂ ਕਿਹਾ 100 ਦੇ 5 ਕਿਲੋ।
ਕੀ ਹੈ? ਤੇ ਆਪਣੇ ਲਈ ਜਾਂਦੇ, ਹੋਰ ਕੌਣ ਲਈ ਜਾਂਦਾ?
ਨਸ਼ਾ ਆ ਗਿਆ।
ਹੂੰ।
ਉਹਨੂੰ ਦਿਖਾ ਦੇ ਰਕਸ਼ੇ ਵਾਲੇ ਭਾਈ ਨੂੰ, ਆ ਗਿਆ।
ਤੇ ਉਹ ਲੀੜਿਆਂ ਲਾਈ ਜਾਂਦਾ ਇਹਨਾਂ ਦਾ। ਹੁਣ ਉਹਨੂੰ ਰੋਕ ਕੇ ਖੜ ਜਾਣਾ। ਇੱਕ ਹੋਰ ਜੀਤ ਬਾਈ ਸੱਚ ਖਾਲੀ ਕਰੀ ਫਿਰਦਾ ਰਹੇਗੀ ਦੂਜੀ।
ਉਹ ਵੀ ਆਈ ਜਾਂਦਾ ਨਹੀਂ ਤਾਂ ਰੋਕੀ। ਆ ਜਾ।
ਤੇ ਆਪਾਂ ਚਲੋ ਘਰੇ ਕਾਰਤਿਕ ਦੇਖਦੇ ਹਾਂ ਕੀ ਕਰਦਾ ਵੇ। ਸੌਂ ਗਿਆ? ਚੱਲ ਕਾਰਤਿਕ ਸੌਂ ਗਿਆ। ਉਹ ਉੱਠ ਖੜਾ ਦੀਪ। ਹੋ ਉੱਠ ਖੜਿਆ। ਤੇ ਆਪਾਂ ਲੱਗੇ ਪਿਆ ਕੰਮ। ਇੱਕ ਪਲਾਸ, ਇੱਕ ਹਥੌੜਾ ਲਈ ਫਿਰਦੇ ਆਂਗੇ ਨਾਲ। ਤੇ ਇੱਧਰ ਸੇਬ ਲਈ ਫਿਰਦੇ। ਵੇਖ ਕਿੱਡਾ ਵੱਡਾ ਸੇਬ ਦਿਖਾਵਾਂ। ਆ ਦੇਖੋ, ਐਡਾ ਵੱਡਾ ਸੇਬ ਲਈ ਫਿਰਦੀ ਨਿੱਕਾ ਜਿਹਾ। ਕੀ ਹੈ? ਮਰੂਦਾਂ ਵਾਲਾ ਕਿਹੜਾ ਸੱਦੀ ਜਾਂਦਾ ਮੈਨੂੰ। ਇੱਧਰ ਲੀੜਿਆਂ ਨਾਲ ਹੁਣ ਕੀ ਦੇਣਾ? ਕਦਰ ਕੱਪੜਾ ਵਾਲਾ ਸਾਡਾ ਮੋਟਰਸਾਈਕਲ ਇੱਕੋ ਖੜਾ, ਇੱਕ ਆ ਬਾਈ ਖੜਾ। ਹਾਂਜੀ ਵੀਰ। ਤੇ ਆਪਾਂ ਇਹਦੇ ਬਾਅਦ ਨਹਾ ਕੇ ਹੋਵਾਂਗੇ ਰੈਡੀ। ਕਿੱਥੇ ਜਾਨੀ, ਕਿੱਥੇ ਤੂੰ? ਆ ਗਿਆ ਤੇਰੇ ਮਗਰੀ ਮੈਂ। ਚਲੋ ਆਪਾਂ ਨਹਾਵਾਂਗੇ ਇਹ ਤੋਂ ਬਾਅਦ ਕੰਮ ਕਰਕੇ। ਲਓ ਜੀ, ਨਹਾ ਧੋ ਕੇ ਤੇ ਆਪਾਂ ਹੋ ਗਏ ਰੈਡੀ। ਐਨਕਾਂ ਆਪਾਂ ਲਾ ਲਈਆਂ ਤੇ ਆਪਾਂ ਜਾ ਰਹੇ ਹਾਂ ਕਰੀ ਕੰਮ। ਚਲੋ। ਮੌਸਮ ਦੇਖੋ, ਦਿਨ ਗਿਆ ਛਿਪ ਤੇ ਬੱਦਲਵਾਈ ਸੀ, ਇੱਧਰ ਆਈਆਂ ਸੀ ਕਣੀਆਂ। ਤੇ ਅੱਗੇ ਆਊਗਾ ਭਾਰਤਮਾਲਾ ਵਾਲਾ ਪੁਲ, ਇਹ ਤੋਂ ਬਾਅਦ ਡੱਬਵਾਲੀ।